Praise the Lord. ਪ੍ਰਭੂ ਗੱਲ ਕਰਦੇ ਆ। ਮੈਂ ਇਹ ਜਿੱਦਣ ਫੋਨ ਆਇਆ, ਇਹਦੀ ਮੇਰੀ ਗੱਲ ਸੁਣੋ ਧਿਆਨ ਨਾਲ। ਇਹ ਮੁੰਡੇ ਦੇ ਦੋਵੇਂ ਲੱਤਾਂ, ਦੋਵੇਂ ਬਾਹਾਂ ਬਿਲਕੁਲ ਡੈਡ ਹੋ ਚੁੱਕੇ ਸੀ। ਇਦਾਂ ਬੀਬੀ ਜੀ?
ਹਾਂਜੀ।
ਹਾਂਜੀ, ਦੋਵੇਂ ਲੱਤਾਂ ਤੇ ਦੋਵੇਂ ਬਾਹਾਂ ਡੈਡ ਹੋ ਚੁੱਕੇ। ਤੁਹਾਡੇ ਵਿੱਚ ਬਹੁਤਾਂ ਨੇ ਵੇਖਿਆ ਵੀ ਹੈ। ਠੀਕ ਹੈ, ਹੈ ਵੀ ਪਹਿਲਾਂ ਹੈ ਵੀ ਜਾਣਾ ਬੀਬੀ ਦਾ ਇਹੋ ਕੰਮ ਕਰਨ ਵਾਲਾ ਮੁੰਡਾ। ਠੀਕ ਹੈ, ਤੇ ਜਿੱਦਣੇ ਲੱਤਾਂ ਤੇ ਬਾਹਾਂ ਦੋਵਾਂ ਖਲੋ ਗਈਆਂ ਤੇ ਸੀਰੀਅਸ ਸੀ ਬਹੁਤ ਜ਼ਿਆਦਾ। ਕਹਿੰਦੇ ਫੋਨ ਆਇਆ, ਕਹਿੰਦੇ ਸ਼ਨੀਵਾਰ ਫੋਨ ਆਇਆ, ਕਹਿੰਦੇ ਹਸਪਤਾਲ ਖੜਨਾ ਵਾ ਤੇ ਪਾਸਟਰ ਨੂੰ ਪੁੱਛੋ ਕਿ ਹਸਪਤਾਲ ਲੈ ਜਾਈਏ। ਪਰ ਇੰਨੀ ਗੱਲ ਵਧੀਆ ਕਿ ਨਾ ਕਿ ਪਾਸਟਰ ਨੂੰ ਪੁੱਛ ਲਓ ਹਸਪਤਾਲ ਲੈ ਜਾਈਏ। ਮੈਂ ਉਸ ਸੇਵਾਦਾਰ ਮੁੰਡੇ ਨੂੰ ਕਿਹਾ, ਮੈਂ 2 ਮਿੰਟ ਰੁਕ, ਮੈਨੂੰ ਪ੍ਰਭੂ ਨੂੰ ਪੁੱਛ ਲੈਣ ਦੇ। ਮੈਂ ਅੰਦਰ ਪ੍ਰਾਰਥਨਾ ਮੈਂ ਪਹਿਲਾਂ ਕਰ ਲਿਆ, ਮੈਂ ਪ੍ਰਾਰਥਨਾ ਕਰਦਾ ਪ੍ਰਭੂ ਨੂੰ ਉਸੇ ਦੱਸਿਆ ਕਿ ਜਾ ਉਹਨਾਂ ਦੇ ਘਰ, ਕਿੱਦਾਂ ਜਾ, ਮੈਂ ਉਹਨੂੰ ਚੰਗਾ ਕਰਦਾ। ਮੈਂ ਫੋਨ ਪਹਿਲਾਂ ਪ੍ਰਭੂ ਨੂੰ ਕਿਹਾ, ਮੈਂ ਫੋਨ ਕਰਦਾ, ਮੈਂ ਕਿਹਾ ਪਾਸਟਰ ਜੀ ਆਪ ਆਉਣ ਲੱਗੇ। ਮੈਂ ਕਦੀ ਨਹੀਂ ਉਹਨਾਂ ਦੇ ਘਰ ਗਿਆ, ਜਿੰਨੇ ਸਾਲ ਵੀ ਹੋ ਗਏ ਚਰਚ ਵਿੱਚ ਆਉਂਦੇ ਆ, ਮੈਂ ਕਦੀ ਨਹੀਂ ਗਿਆ। ਪਰ ਪ੍ਰਭੂ ਨੇ ਮੈਨੂੰ ਕਿਹਾ ਤੂੰ ਜਾ। ਮੈਂ ਉੱਦਾਂ ਗਿਆ ਚੱਪਲਾਂ ਨਾਲ, ਪਜਾਮੇ ਨਾਲ, ਆਪਾਂ ਨਹੀਂ ਵੇਖਿਆ ਕਿ ਉਹ ਪਾ ਲਈਏ, ਆਹ ਪਾ ਲਈਏ, ਉੱਦਾਂ ਗਿਆ। ਜਾਂਦੇ ਨੇ ਪ੍ਰਾਰਥਨਾ ਕਰਤੀ ਹੈ, ਇਹਨੂੰ ਮੰਜੇ ਤੋਂ ਖੜਾ ਉਠਾਤਾ ਹੈ ਪ੍ਰਭੂ ਨੇ। ਮੈਂ ਉਸ ਸਮੇਂ ਠੀਕ ਹੋ ਗਿਆ ਤਾਂ ਠੀਕ ਹੋ ਗਿਆ। ਤੇ ਅੱਜ ਤੁਹਾਡੇ ਸਾਹਮਣੇ ਦੋਵੇਂ ਲੱਤਾਂ ਤੇ ਦੋਵੇਂ ਬਾਹਾਂ ਪ੍ਰਭੂ ਯੀਸ਼ੂ ਨੇ ਕੀ ਕਰਤੀਆਂ ਵਾ? ਠੀਕ ਕਰਤੀਆਂ। ਹੱਥ ਉਠਾ ਕੇ ਜ਼ੋਰ ਨਾਲ ਤਾੜੀ ਮਾਰ ਕੇ ਹਾਲੇਲੂਇਆ। ਦੋਵੇਂ ਲੱਤਾਂ ਤੇ ਦੋਵੇਂ ਬਾਹਾਂ ਪਰਮੇਸ਼ਰ ਨੇ ਕਰਤੀਆਂ ਚਲਾ। ਕਿਹਨੇ ਬੋਲਿਆ ਸੀ? ਬੋਲੋ। ਇਹਨਾਂ ਮੈਨੂੰ ਪੁੱਛਿਆ ਤੇ ਮੈਂ ਪ੍ਰਭੂ ਯੀਸ਼ੂ ਨੂੰ ਪੁੱਛਿਆ ਤੇ ਪ੍ਰਭੂ ਯੀਸ਼ੂ ਨੇ ਕੀ ਕਿਹਾ? ਜਾ। ਕੀ ਕਰ? ਪਾਸਟਰ ਦਾ ਜਾਣਦੇ ਕਿਤੇ ਐਵੇਂ ਨਾਲ ਲੱਗ ਜੂ ਸਾਡੇ। ਲੈ ਜਾਓ, ਲੈ ਜਾਓ, ਹਸਪਤਾਲ ਲੈ ਜਾਓ, ਮੈਂ ਮਗਰੋਂ ਦੁਆ ਕਰੂੰਗਾ। ਦੇਖ ਲਓ, ਜੇ ਮੈਂ ਵੀ ਕਹਿ ਰਿਹਾ ਲੈ ਜਾਓ, ਲੈ ਜਾਓ ਹਸਪਤਾਲ, ਮੈਂ ਮਗਰੋਂ ਦੁਆ ਕਰੂੰਗਾ। ਠੀਕ ਹੈ, ਨਹੀਂ ਗੱਲ ਬਣਦੀ। ਠੀਕ ਹੈ, ਪਰ ਪ੍ਰਭੂ ਨੇ ਗੱਲ ਕਰ ਲਈ ਕਿ ਤੂੰ ਉਹਨਾਂ ਦੇ ਘਰ ਜਾ ਤੇ ਪ੍ਰਾਰਥਨਾ ਕਰ, ਚੰਗਾ ਹੋ ਜਾਏਗਾ। ਤੇ ਪ੍ਰਭੂ ਨੇ ਕਰਤਾ ਚੰਗਾ। ਲੱਤਾਂ ਵੀ ਚਲਾਤੀਆਂ, ਬਾਹਾਂ ਵੀ ਚਲਾਤੀਆਂ ਤੇ ਇਹਨਾਂ ਦੇ ਗਵਾਂਢੀ ਦੇ ਸਾਹਮਣੇ, ਰਿਸ਼ਤੇਦਾਰਾਂ ਦੇ ਸਾਹਮਣੇ ਇਹ ਚਮਤਕਾਰ ਹੋ ਚੁੱਕਾ ਯੀਸ਼ੂ ਦੇ ਨਾਮ ਸੇ। ਠੀਕ ਹੈ, ਖੁਸ਼ ਹੈ?
ਹਾਂਜੀ।
ਸਾਰੇ ਅੱਥਰੂ ਪੂੰਝਦੇ ਆ।
ਹਾਂਜੀ।
ਬੀਬੀ ਬਹੁਤ ਰੋਂਦੀ ਸੀ ਕਿ ਮੇਰਾ ਬੱਚਾ ਚੰਗਾ ਜੀ, ਪਰ ਯੀਸ਼ੂ ਦੇ ਅੱਥਰੂਆਂ ਨੂੰ ਵੇਖ ਕੇ ਤਰਸ ਖਾ ਕੇ ਦੋਵਾਂ ਮਾਂ ਪੁੱਤਾਂ ਦੇ। ਪਰ ਮੇਰੀ ਗੱਲ ਸੁਣੋ, ਕਲੀਸਿਆ ਵਿੱਚ ਸਭ ਤੋਂ ਜ਼ਿਆਦਾ ਗਰੀਬ ਹੈ ਇਹਦਾ ਘਰ ਜਾ ਕੇ ਤੁਸੀਂ ਵੇਖੋਗੇ, ਪਰ ਜਦੋਂ ਪ੍ਰਭੂ ਲਈ ਸੇਵਾ ਦਿੰਦੇ ਜੀ ਨਾ, ਤੁਹਾਡੇ ਤੋਂ ਵੱਧ ਕੇ ਦਿੰਦੇ ਜੋ ਸਾਰਿਆਂ ਨੂੰ। ਗਰੀਬੀ ਦੇ ਹਿਸਾਬ ਦੇ ਨਾਲ ਲਾ ਲਓ, ਪਹੁੰਚ ਦੇ ਹਿਸਾਬ ਦੇ ਨਾਲ ਸਾਰਿਆਂ ਤੋਂ ਵੱਧ ਕੇ ਦਿੰਦੇ ਜੀ। ਆਪਣਾ ਆਪਣਾ ਨੀ ਦੋਵੇਂ ਮਾਂ ਪੁੱਤ ਸੋਚਦੇ। ਠੀਕ ਹੈ, ਜੋ ਭਾਵੇਂ ਉਗਰਾਹੀ ਲਾਈ ਹੈ, ਉਹ ਤੋਂ ਵੱਧ ਕੇ ਦੇਣੀ ਹੈ, ਅੱਗੋਂ ਪਿੱਛੋਂ ਖੁਸ਼ੀ ਦੇ ਨਾਲ ਦਿੰਦੇ। ਤੇ ਪ੍ਰਭੂ ਬੀਬੀ ਦੀ ਮਿਹਨਤ ਨੂੰ ਜੋ ਇਹਨਾਂ ਪ੍ਰਭੂ ਨੇ ਕੀਤਾ ਸੀ, ਇਹਨਾਂ ਬੇਟਾ ਜਦੋਂ ਖੜਾ ਕਰ ਦਿੱਤਾ ਹੈ ਤੇ ਇਹ ਪਰਮੇਸ਼ਰ ਨੇ ਸਾਰਾ ਜਵਾਬ ਦੇ ਦਿੱਤਾ ਹੈ। ਜ਼ੋਰ ਸੇ ਤਾੜੀ ਮਾਰੋ।
ਹਾਲੇਲੂਇਆ। ਹੁਣ ਕਾਕਾ ਭਾਈ ਚੰਗੇ ਹੋ ਗਏ। ਅੱਜ ਕਿਹਨੇ ਕੀਤਾ?
ਪ੍ਰਭੂ ਯੀਸ਼ੂ ਨੇ।
ਪ੍ਰਭੂ ਯੀਸ਼ੂ। ਠੀਕ ਹੈ, ਤੇਰੀ ਗਵਾਹੀ ਕੀ ਬਣਦੀ ਆ ਕਿ ਸਾਡੇ ਪਾਸਟਰ ਨਾਲ ਪ੍ਰਭੂ ਯੀਸ਼ੂ ਨੇ ਗੱਲ ਕੀਤੀ ਤੇ ਮੈਂ ਚੰਗਾ ਹੋ ਗਿਆ। ਠੀਕ ਹੈ, ਪ੍ਰਭੂ ਯੀਸ਼ੂ ਦਾ ਨਾਮ ਲੈਣਾ ਹੈ ਕਿ ਸਾਡੇ ਪਾਸਟਰ ਦੇ ਨਾਲ ਪ੍ਰਭੂ ਯੀਸ਼ੂ ਨੇ ਗੱਲ ਕੀਤੀ ਤੇ ਮੈਨੂੰ ਪ੍ਰਭੂ ਯੀਸ਼ੂ ਨੇ ਕਰਤਾ ਚੰਗਾ। ਪ੍ਰਭੂ ਤੈਨੂੰ ਪਿਆਰ ਕਰਦਾ। ਪ੍ਰਭੂ ਅਸੀਸ ਬਰਕਤ ਦਾ ਮਾਂ ਪੁੱਤ। ਆਮੀਨ।